ਨਾਨਕਸ਼ਾਹੀ 557 ਸਾਲ ਦੀ ਆਰੰਭਤਾ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਜਿਹੜੀਆਂ ਸੰਗਤਾਂ ਨਵੇਂ ਸਾਲ ਵਾਲੇ ਦਿਨ ਨਹੀਂ ਆਈਆਂ, ਜਿਨ੍ਹਾਂ ਨੂੰ ਇਹ ਪਤਾ ਲੱਗ ਗਿਆ ਕਿ ਨਵਾਂ ਸਾਲ ਸਾਡਾ ਇਹ ਨਹੀਂ ਹੈ, ਸਾਡਾ ਨਵਾਂ ਸਾਲ ਜਨਵਰੀ ਵਾਲਾ ਹੈ, ਉਹ ਸੰਗਤਾਂ ਨਹੀਂ ਸੀ ਆਈਆਂ। ਪਰ ਜਿਨ੍ਹਾਂ ਨੂੰ ਇਹ ਸੀ ਕਿ ਹਾਂ ਸਾਡਾ ਹੀ ਹੈ, ਪਰ ਮਜਬੂਰੀ ਸੀ, ਉਹਨਾਂ ਨੇ ਘਰੇ ਵੀ ਬੈਠ ਕਰਕੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਤੇ ਦੀਦਾਰ ਕੀਤੇ। ਸਾਡੇ ਅੰਦਰ ਮੰਨੀਏ ਚਾਹੇ ਨਾ ਮੰਨੀਏ, ਗੱਲ ਘਰ ਕਰ ਚੁੱਕੀ ਹੈ ਕਿ ਸਾਡਾ ਨਵਾਂ ਸਾਲ ਇਹ ਹੈ ਨਹੀਂ। ਬੱਧੇ ਰੁੱਧੇ ਆਏ ਆ, ਜਿਹੜੇ ਉੱਦਣ ਵੀ ਅਸੀਂ ਆਏ ਆ ਨਾ, ਬੱਧੇ ਰੁੱਧੇ ਆਏ ਆ ਵੀ ਬਾਬਾ ਜੀ ਨੇ ਕਿਹਾ ਚਲੋ ਚੱਲੋ, ਨਹੀਂ ਤੇ ਬਾਬਾ ਜੀ ਨੇ ਕਹਿਣਾ ਸਾਨੂੰ, ਕਿਉਂਕਿ ਜਿਨ੍ਹਾਂ ਨਾਲ ਪ੍ਰੇਮ ਪਿਆਰ ਹੈਗਾ ਉਹਨਾਂ ਨੂੰ ਆਪਾਂ ਕਹਿ ਵੀ ਦਿੰਦੇ ਆ, ਹਨਾ। ਸੋ ਇੱਕ ਪਰਿਵਾਰ ਵਾਂਗੂ, ਇੱਕ ਫੈਮਿਲੀ ਵਾਂਗੂ ਜਿਹੜੀਆਂ ਭੈਣਾਂ ਹਨ, ਉਹ ਭੈਣਾਂ, ਮਾਤਾਵਾਂ, ਬੱਚੇ ਆਪਣੇ ਬੱਚਿਆਂ ਵਰਗੇ ਲੱਗਦੇ ਆ, ਬਜ਼ੁਰਗ, ਵੀਰ ਸਾਰੇ, ਇੰਨਾ ਪਿਆਰ ਆਪ ਸੰਗਤਾਂ ਦਾ ਮਿਲਦਾ। ਤੇ ਇੱਕ ਦਿਨ ਵੀਰ ਮੇਰੇ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਆਪਾਂ ਨੂੰ ਤੇ ਘਰ ਭੁੱਲਿਆ ਹੋਇਆ। ਆਖੋ ਵਾਹਿਗੁਰੂ।
ਵਾਹਿਗੁਰੂ।
ਕਿਉਂ ਭੁੱਲਿਆ ਹੋਇਆ? ਕਿਉਂਕਿ ਜਦੋਂ ਅਸੀਂ ਆਪਣਾ ਪਰਿਵਾਰ ਤੁਹਾਨੂੰ ਬਣਾਇਆ ਤੇ ਤੁਸੀਂ ਸਾਨੂੰ ਆਪਣੇ ਬੱਚਿਆਂ ਵਾਂਗੂ ਰੱਖਦੇ ਹੋ, ਤੇ ਫਿਰ ਘਰ ਭੁੱਲ ਜਾਂਦਾ। ਉਹ ਤੇ ਦੁਨਿਆਵੀ ਘਰ, ਅਸਲੀ ਘਰ ਤੇ ਖਾਲਸਾ ਹੀ ਹੈ, ਅਸਲੀ ਘਰ ਤੇ ਸਾਡਾ ਅਨੰਦਪੁਰ ਸਾਹਿਬ ਹੀ ਹੈ, ਅਸਲੀ ਮਾਂ ਤੇ ਸਾਡੀ ਸਾਹਿਬ ਕੌਰ ਹੀ ਹੈ, ਅਸਲੀ ਪਿਓ ਤੇ ਸਾਡਾ ਕਲਗੀਆਂ ਵਾਲਾ ਹੀ ਹੈ, ਜਿਹਦੀ ਚਰਨ ਛੋਹ, ਜਿਹਦੇ ਚਰਨਾਂ ਦਾ ਆਸਰਾ ਲੈ ਕੇ ਅਸੀਂ ਬੈਠੇ ਹਾਂ, ਜਿਹਦੀ ਕਿਰਪਾ ਨਾਲ ਅਸੀਂ ਸਿਰਾਂ ਤੇ ਦਸਤਾਰਾਂ ਸਜਾਈਆਂ। ਤੇ ਜਿਨ੍ਹਾਂ ਨੇ ਵੀਰਾਂ ਨੇ ਨਹੀਂ ਸਜਾਈਆਂ, ਉਹਨਾਂ ਤੇ ਵੀ ਜਿੱਦਣ ਮਹਾਰਾਜ ਨੇ ਕਿਰਪਾ ਕਰਨੀ ਆ, ਸਜਾ ਉਹਨਾਂ ਨੇ ਵੀ ਲੈਣੀ ਆ। ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਤੇ ਨਾ ਇਹ ਸਿੱਖੀ ਕਿਸੇ ਦੀ ਨਹੀਂ, ਇਹ ਸਿੱਖੀ ਕਲਗੀਆਂ ਵਾਲੇ ਦੀ ਹੈ। ਉਹਦਾ ਜਿਹਨੂੰ ਜੀ ਕਰੇ ਉਹਨੂੰ ਦਿੰਦਾ, ਉਹ ਧੱਕੇ ਨਾਲ ਕਿਸੇ ਨੂੰ ਸਿੱਖੀ ਨਹੀਂ ਮਿਲਦੀ। ਸੋ ਕਈ ਵਾਰੀ ਆਪਾਂ ਕਰ ਲੈਂਦੇ ਆ ਵੀ ਭਾਈ ਤੂੰ ਕਿਉਂ ਨਹੀਂ ਸਿੰਘ ਸਜਦਾ, ਭਾਈ ਤੂੰ ਰੱਖ ਲੈ, ਤੈਨੂੰ ਕੀ ਦਿੱਕਤ ਆ, ਤੇਰਾ ਕਾਰੋਬਾਰ ਵੀ ਇੰਨਾ ਵਧੀਆ ਚੱਲਣ ਡਿਆ। ਪਰ ਨਹੀਂ, ਜਦੋਂ ਕੋਈ ਕਿੰਨਾ ਅੰਦਰੋਂ ਅਰਦਾਸ ਮਹਾਰਾਜ ਚਰਨਾਂ 'ਚ ਕਰਦਾ ਹੈ ਸਾਨੂੰ ਨਹੀਂ ਪਤਾ। ਹਾਂ, ਪ੍ਰਚਾਰ ਕਰਨਾ ਚਾਹੀਦਾ ਹੈ। ਕਈ ਵਾਰੀ ਅਸੀਂ ਆਪ ਦਾੜਾ ਰੰਗਿਆ ਹੁੰਦਾ ਹੈ। ਕਈ ਵੀਰ ਮੈਨੂੰ ਕਹਿੰਦੇ ਤੁਸੀਂ ਦਾੜੇ ਦੇ ਮਗਰ ਹੀ ਪੈ ਗਏ ਆ। ਆਖੋ ਵਾਹਿਗੁਰੂ।
ਵਾਹਿਗੁਰੂ।
ਕਈ ਵਾਰੀ ਅਸੀਂ ਆਪ ਦਾੜਾ ਰੰਗਿਆ ਹੁੰਦਾ ਤੇ ਆਪਾਂ ਲੋਕਾਂ ਨੂੰ ਕਹਿਣ ਲੱਗ ਜਾਂਦੇ ਆ ਕਿ ਭਾਈ ਕੇਸ ਰੱਖੋ, ਗੁਰੂ ਵਾਲੇ ਬਣੋ, ਵੀ ਆਪ ਤੇ ਤੂੰ ਮੋਹਰ ਨੂੰ ਦੂਜਾ ਰੰਗ ਲਾ ਦਿੱਤਾ। ਆਖੋ ਵਾਹਿਗੁਰੂ।
ਵਾਹਿਗੁਰੂ।
ਆਪ ਤੇ ਗੁਰੂ ਦੀ ਮੋਹਰ ਜਿਹੜੀ ਸੀ ਉਹਨੂੰ ਤੂੰ ਦੂਜਾ ਰੰਗ ਲਾਤਾ, ਉਹ ਹੁਣ ਮੋਹਰ ਤੇਰੇ ਲੱਗਣ ਵਾਲੀ ਨਹੀਂ ਰਹਿ ਗਈ। ਇਹਦੇ ਤੋਂ ਰੰਗ ਤਾਰ ਦੇ, ਗਰਮ ਪਾਣੀ ਲੈ ਕੇ ਨਾ ਇਹ ਰੰਗ ਤਾਰ ਦੇ। ਗਰਮ ਪਾਣੀ ਤੋਂ ਮਤਲਬ ਸਮਝਦੇ ਹੋ? ਜਦੋਂ ਵਾਹਿਗੁਰੂ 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 ਕਰਕੇ ਇੱਕ ਗਰਮ, ਇੱਕ ਤਪਸ਼ ਆ ਜਾਏਗੀ ਨਾ ਅੰਦਰ, ਤੇ ਅੰਦਰੋਂ ਹਉਮੈ ਦੀ ਤੇ ਪ੍ਰਭਤਾ ਦੀ ਮੈਲ ਉਸਦੇ। ਪ੍ਰਭਤਾ ਕੀ ਹੈ? ਕਿ ਮੈਂ ਜਵਾਨ ਲੱਗਾ।
ਇਹ ਚਾਅ ਹੈ ਕਿ ਮੈਂ ਜਵਾਨ ਲੱਗਾ ਵੀ ਭਾਈ ਬੁਢੇਪਾ ਤੇ ਆ ਹੀ ਜਾਣਾ। ਜੇ ਜਰਵਾਣਾ ਪਰਹਰੈ ਜਰ ਵੇਸ ਕਰੇਂਦੀ, ਕਹਿੰਦੇ ਜਰ ਕਹਿੰਦੇ ਬੁਢੇਪੇ ਨੂੰ, ਕਹਿੰਦੇ ਜੇ ਬੁਢੇਪੇ ਨੂੰ ਤੂੰ ਕਹੇਂਗਾ ਪਰਹਰੈ, ਭਾਵ ਇਹਨੂੰ ਪਾਸੇ ਕਰੇਂਗਾ ਦਾੜ੍ਹਾ ਰੰਗ ਕੇ, ਕਹਿੰਦੇ ਵੇਸ ਕਰੇਂਦੀ ਆਈ ਹੈ। ਹੁਣ ਕਈ ਮਾਈਆਂ ਹੈਗੀਆਂ, ਉਹਨਾਂ ਨੇ ਐਸੇ ਬਸਤਰ ਪਾਏ ਹੁੰਦੇ ਆ ਤੇ ਐਡੇ ਸੋਹਣੇ ਵਾਲ ਖੁੱਲ੍ਹੇ ਛੱਡੇ ਹੁੰਦੇ ਆ, 70 ਸਾਲ ਦੀ ਮਾਤਾ ਨੇ, 60 ਸਾਲ ਦੀ ਨੇ, ਅਸੀਂ ਦੇਖਦੇ ਹਾਂ ਇੱਥੇ, ਝੂਠ ਨਹੀਂ। ਉਹ ਕੀ ਹੈ? ਉਹ ਵਿਚਾਰੀਆਂ ਮਾਤਾਵਾਂ ਨੂੰ ਥੋੜ੍ਹਾ ਉਹ ਆਪਣਾ ਸਮਾਂ ਪੁਰਾਣਾ ਦੇਖਦੀਆਂ। ਕਈ ਸਾਡੇ ਵਿੱਚ ਵੀ, ਵੀਰਾਂ 'ਚ ਵੀ ਹੁੰਦਾ, ਇਹ ਹਰ ਇੱਕ 'ਚ ਹੁੰਦਾ, ਪਰ ਬਹੁਤ ਘੱਟ ਬਹੁਤ ਆ। ਉਹ ਕੀ ਹੁੰਦਾ ਕਿ ਅਸੀਂ ਦੇਖਦੇ ਹਾਂ ਉਹ ਚੀਜ਼, ਪਰ ਜਦੋਂ ਤੁਸੀਂ ਤੁਰਦੇ ਹੋ ਤੁਹਾਡੀ ਤੋਰ ਤੋਂ ਤੇ ਪਤਾ ਲੱਗ ਜਾਂਦਾ ਨਾ, ਤੁਹਾਡੀ ਤੋਰ ਤੋਂ ਪਤਾ ਲੱਗ ਜਾਂਦਾ, ਤੁਹਾਡੇ ਚਿਹਰੇ ਤੋਂ, ਤੁਹਾਡੇ ਬੋਲ ਤੋਂ ਪਤਾ ਲੱਗ ਜਾਂਦਾ, ਕਿਉਂਕਿ ਇਹ ਮਹਾਰਾਜ ਦਾ ਕਿੰਨਾ ਕੁ ਚਿਰ ਜੀ ਲਾਂਗੇ, 100 ਸਾਲ ਜੀ ਲਓ, 200 ਸਾਲ ਜੀ, 300 ਸਾਲ ਜੀ, ਆਖਰ ਨੂੰ ਜਾਣਾ ਨਾ ਸੰਸਾਰ ਤੋਂ। ਮਹਾਰਾਜ ਜੀ ਦੇ ਦਰ ਤੇ, ਸੱਚੇ ਪਾਤਸ਼ਾਹ ਜੀ ਦੇ ਦਰ ਤੇ ਅਸੀਂ ਜੋਦੜੀ ਅੰਦਰੋਂ ਕਰਨੀ ਹੈ ਕਿ ਸੱਚੇ ਪਾਤਸ਼ਾਹ, ਜੇ ਕੋਈ ਵੀਰ ਮਿਲਦਾ ਵੀ ਹੈ ਨਾ, ਚਾਹੇ ਕਲੀਨ ਸ਼ੇਵ ਹੋਵੇ, ਮੋਨਾ ਹੋਵੇ, ਕਿੱਦਾਂ ਦਾ ਵੀ ਹੋਵੇ, ਉਹਦੇ ਨਾਲ ਪਿਆਰ ਨਾਲ ਗੱਲ ਕਰਨੀ, ਵੀਰ ਕਿੱਦਾਂ, ਗੁਰੂ ਨਾਲ ਜੁੜਿਆ, ਬਾਣੀ ਪੜ੍ਹਦਾ, ਸਿਮਰਨ ਭਜਨ ਕਰਦਾ। ਤੇ ਸਾਧ ਸੰਗਤ ਜੀ, ਤੁਸੀਂ ਦੇਖਿਆ ਹੈ ਪਿਛਲੇ ਸਮੇਂ ਵਿੱਚ ਐਸਾ ਹੜ੍ਹ ਆਇਆ, ਲੱਖ ਬੰਦੇ ਨੇ ਅੰਮ੍ਰਿਤ ਛਕ ਲਿਆ, 2 ਲੱਖ ਨੇ ਛਕ ਲਿਆ, 3 ਲੱਖ ਨੇ ਛਕ ਲਿਆ, ਤੇ ਉਹਨਾਂ ਚੋਂ ਪਤਾ ਨਹੀਂ ਲੱਗਾ ਆਪਾਂ ਨੂੰ ਕਿੰਨੇ ਰਹਿ ਗਏ ਬਾਅਦ ਵਿੱਚ। ਆਖੋ ਵਾਹਿਗੁਰੂ। ਉਹਨਾਂ ਨੂੰ ਧੱਕੇ ਨਾਲ ਛਕਾਇਆ ਗਿਆ। ਜਦੋਂ ਕਲਗੀਆਂ ਵਾਲਾ ਛਕਾਉਂਦਾ ਹੈ ਨਾ, ਅੰਦਰੋਂ ਜਦੋਂ ਜਾਗਦਾ ਮਨੁੱਖ ਆਪ ਹਾੜੇ ਕੱਢ ਕੇ ਰੋਂਦਾ, ਤਰਲੇ ਕਰਕੇ ਜਾਂਦਾ ਮਹਾਰਾਜ ਚਰਨਾਂ 'ਚ, ਮਹਾਰਾਜ ਮੈਨੂੰ ਦਾਤ ਦੇ ਦੇ, ਗੱਲ ਉਦੋਂ ਬਣਦੀ ਹੈ। ਤੇ ਇਸ ਕਰਕੇ ਜਿਹੜਾ ਬਾਣੀ ਹੀ ਨਹੀਂ ਪੜ੍ਹ ਰਿਹਾ, ਜਿਹਨੂੰ ਮਾਹੌਲ ਹੀ ਨਹੀਂ ਇਹੋ ਜਿਹਾ ਮਿਲਿਆ। ਪੁਰਾਣੇ ਸਮੇਂ ਕੀ ਕਰਦੇ ਹੁੰਦੇ ਸੀ, ਗੁਰੂ ਘਰ ਦੇ ਗ੍ਰੰਥੀ ਸਿੰਘ, ਗਿਆਨੀ ਸਿੰਘ ਜੋ ਕਿ ਅੰਮ੍ਰਿਤ ਛਕਣ ਜਾਂਦਾ ਸੀ ਨਾ, ਉਹਨੂੰ ਕਹਿੰਦੇ ਸੀ ਪਹਿਲਾਂ ਆਦਤ ਪਾ ਪੰਜ ਕਕਾਰ ਪਾਉਣ ਦੀ, ਪੰਜ ਕਕਾਰ ਪਾਉਣ ਦੀ ਆਦਤ ਪਾ। ਕਈਆਂ ਨੇ ਪੰਜ ਕਕਾਰਾਂ ਨੂੰ ਵੀ ਪਰਸਨਲ ਲਾਈਫ ਦੇ ਵਿੱਚ ਲੈ ਲਿਆ ਕਿ ਇਹ ਪਰਸਨਲ ਆ, ਪੰਜ ਕਕਾਰ ਦੀ ਲੋੜ ਨਹੀਂ ਹੈਗੀ, ਬਸ ਚੂਲਾ ਪੀ ਲਿਆ ਸਾਡੇ ਅੰਦਰ ਅੰਮ੍ਰਿਤ ਚਲੇ ਗਿਆ। ਪਰ ਕਲਗੀਆਂ ਵਾਲੇ ਇਸ ਪ੍ਰਥਾਏ ਕੀ ਕਹਿੰਦੇ ਆ, ਅੱਜ ਹੁਣ 5, 7, 10 ਮਿੰਟ ਸਾਡੇ ਰਹਿ ਗਏ ਆ, ਭਾਈ ਪ੍ਰਗਟ ਸਿੰਘ ਜੀ ਆਪ ਜੀ ਨੂੰ ਡੂੰਘੀਆਂ ਵਿਚਾਰਾਂ ਸੁਣਾ ਕਰਕੇ ਹੋਲੇ ਮਹੱਲੇ ਦੇ ਪ੍ਰਥਾਏ, ਚਾਹੇ ਕੋਈ ਵਹਿਮ ਪਿਆ ਹੋਵੇ, ਚਾਹੇ ਭਰਮ ਪਿਆ ਹੋਵੇ, ਚਾਹੇ ਅਸੀਂ ਇਤਿਹਾਸ ਭੁੱਲੇ ਹੋਈਏ, ਚਾਹੇ ਅਸੀਂ ਅੱਧੀ ਨੌਲੇਜ ਦੇ ਮਾਲਕ ਹੋਈਏ, ਤੇ ਜਾਣੂ ਕਰਾਉਣਗੇ। ਤੋ ਆਪ ਸੰਗਤਾਂ ਨੇ ਇਸੇ ਤਰ੍ਹਾਂ ਪਿਆਰ ਨਾਲ ਬੈਠ ਕਰਕੇ ਸਰਵਣ ਕਰਨਾ। ਸੋ ਜਿਹੜੀਆਂ ਸੰਗਤਾਂ ਨਵੇਂ ਸਾਲ ਤੇ ਪਹੁੰਚੀਆਂ ਸਨ, ਉਹਨਾਂ ਨੂੰ ਵੀ, ਜਿਹੜੀਆਂ ਨਹੀਂ ਪਹੁੰਚੀਆਂ ਸਨ ਉਹਨਾਂ ਨੂੰ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਸਾਡੇ ਨਾਲ ਸਾਰੇ ਵੀਰ ਭੈਣਾਂ ਬੱਚੇ ਇੱਕ ਵਾਰ ਪਿੱਛੇ ਪਿੱਛੇ ਬੋਲਿਓ, ਆਪਾਂ 12 ਮਹੀਨਿਆਂ ਦੇ ਨਾਮ ਬੋਲਣੇ ਆ। ਜਿਹਨੂੰ ਨਹੀਂ ਪਤਾ ਉਹਨੂੰ ਵੀ ਪਤਾ ਲੱਗੇ, ਤੇ ਜਿਨ੍ਹਾਂ ਨੂੰ ਪਤਾ ਹੈ ਤਾਂ ਉਹ ਵੀ ਹੋਰ ਮਹਾਰਾਜ ਜੀ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਵਾਉਣ ਔਰ ਹੋਲੇ ਮਹੱਲੇ ਦੇ ਦਿਹਾੜੇ ਦੀਆਂ ਕਲਗੀਧਰ ਪਾਤਸ਼ਾਹ ਮਾਤਾ ਸਾਹਿਬ ਕੌਰ ਦੇ ਚਰਨਾਂ 'ਚ ਹਾਜ਼ਰੀ ਲਵਾਉਂਦਿਆਂ ਸਭਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਚੇਤ ਵੈਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਾ, ਮੱਘਰ, ਪੋਹ, ਮਾਘ, ਫੱਗਣ, ਚੇਤ। ਇਹ ਹੁਣ ਪਹਿਲਾ ਮਹੀਨਾ ਆ ਗਿਆ। ਹੁਣ ਆਪਾਂ ਇਹ ਆਮ ਬੋਲੀ ਵਿੱਚ ਬੋਲਦੇ ਹਾਂ, ਆਮ ਬੋਲੀ 'ਚ ਜਿਹੜੇ ਆਪਾਂ ਮਹੀਨੇ ਸੁਣਾਏ ਆ। ਹੁਣ ਗੁਰਬਾਣੀ ਦੇ ਅਨੁਸਾਰ ਆਪਾਂ ਮਹੀਨੇ ਗਾਉਣੇ ਆ। ਚੇਤ, ਵੈਸਾਖ, ਆਸਾੜ, ਸਾਵਣ, ਭਾਦੋ, ਅਸੁਨ, ਕੱਤਕ, ਮੱਘਰ, ਪੋਖ, ਮਾਘ, ਫਲਗੁਣ। ਇਹ ਮਹੀਨੇ ਹਨ ਤੇ ਇਹਨਾਂ ਮਹੀਨਿਆਂ ਦੇ ਨਾਮ ਕੁਝ ਬੱਚਿਆਂ ਨੇ ਉਸ ਦਿਨ ਸੁਣਾਏ ਵੀ ਸੀਗੇ। ਹੁਣ ਸਮਾਂ ਨਹੀਂ, ਨਹੀਂ ਤਾਂ ਬੱਚਿਆਂ ਨੂੰ ਆਪਾਂ ਫੇਰ ਕਹਿੰਦੇ ਕਿ ਆਪ ਜੀ ਨੂੰ ਸੁਣਾਉਣ ਇਹ ਨਾਮ। ਉਹ ਨਵੇਂ ਸਾਲ ਵਾਲੇ ਦਿਨ ਬੱਚੇ ਨੇ ਸੁਣਾਏ ਸੀ ਨਾਮ। ਸੋ ਆਪ ਸੰਗਤਾਂ ਬਹੁਤ ਵਡਭਾਗੇ ਹੋ। ਆਓ, ਸਿਰਫ 5 ਮਿੰਟ ਦਾ ਸਮਾਂ ਰਹਿੰਦਾ, ਆਪਾਂ ਸਾਰਿਆਂ ਨੇ ਲੱਕ ਸਿੱਧਾ ਕਰਕੇ, ਨੇਤਰ ਬੰਦ ਕਰਕੇ ਮਹਾਰਾਜ ਜੀ ਦੇ ਚਰਨਾਂ 'ਚ, ਮਾਤਾ ਸਾਹਿਬ ਕੌਰ ਜੀ ਦੇ ਚਰਨਾਂ 'ਚ ਸਿਮਰਨ ਰਾਹੀਂ ਹਾਜ਼ਰੀ ਲਵਾਉਣੀ ਹੈ ਤੇ ਆਪਾਂ ਅਨੰਦਪੁਰ ਸਾਹਿਬ ਪਹੁੰਚਣਾ ਸੁਰਤੀ ਕਰਕੇ, ਕਿਉਂਕਿ ਉੱਦਾਂ ਆਪਾਂ ਦੂਰ ਆਪਾਂ ਕਹਿ ਦਿੰਦੇ ਆਪਾਂ ਮਹਾਰਾਜ ਤੋਂ ਦੂਰ ਆ, ਸੁਰਤੀ ਕਰਕੇ ਨਾ ਕਿਤੇ ਦੂਰ ਹੋ ਜਾਈਏ। ਸਰੀਰ ਕਰਕੇ ਕੋਈ ਗੱਲ ਨਹੀਂ, ਸਰੀਰ ਤੇ ਨਾਸ਼ਵੰਤ ਹੈ, ਇਹ ਨਾਸ਼ ਹੋਣਾ, ਸੁਰਤੀ ਕਰਕੇ ਕਿਤੇ ਜੁੜ ਜਾਈਏ। ਇਸੇ ਤਰ੍ਹਾਂ ਜਦੋਂ ਆਪਾਂ ਬਾਣੀ ਬਾਹਰੀ ਤੌਰ ਤੇ ਪੜ੍ਹਦੇ ਸਾਨੂੰ ਅਸਰ ਨਹੀਂ ਹੁੰਦਾ, ਜਦੋਂ ਸੁਰਤੀ ਰੂਪ ਵਿੱਚ ਅਸੀਂ ਬਾਣੀ ਦਾ ਸਿਮਰਨ ਦਾ ਅਸੀਂ ਲਾਹਾ ਲੈਂਦੇ ਹਾਂ ਤੇ ਫਿਰ ਵਧੇਰੇ ਸਾਨੂੰ ਜਿਹੜਾ ਹੈ ਉਹ ਰੰਗ ਚੜ੍ਹਨਾ ਸ਼ੁਰੂ ਹੁੰਦਾ। ਤੇ ਇਹ ਰੰਗ ਹੈ ਜਿਹੜਾ, ਇਹੀ ਆਪਾਂ ਆਪਣੇ ਹਿਰਦੇ ਘਰ ਵਿੱਚ ਫੀਲ ਕਰਨਾ ਹੈ ਕਿ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਅਸੀਂ ਹੋਲਾ ਮਹੱਲਾ ਜਿਹੜਾ ਉਹ ਖੇਡ ਰਹੇ ਹਾਂ। ਹੋਲਾ ਮਹੱਲਾ ਕਲਗੀਆਂ ਵਾਲੇ ਪਾਤਸ਼ਾਹ ਦੇ ਨਾਲ ਮਾਤਾ ਸਾਹਿਬ ਕੌਰ ਜੀ ਦੇ ਚਰਨਾਂ 'ਚ ਬੈਠੇ ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸਾਰਿਆਂ ਨੇ ਇਹ ਫੀਲ ਕਰਨਾ, ਅੰਦਰੋਂ ਅੰਦਰ ਨਾਲ ਸਿਮਰਨ ਕਰਨਾ ਤੇ ਸਿਮਰਨ ਉੱਚੀ ਆਵਾਜ਼ 'ਚ ਕਰਨਾ। ਉੱਚੀ ਆਵਾਜ਼ ਦਾ ਮੈਂ ਪਹਿਲਾਂ ਆਪ ਜੀ ਨੂੰ ਦੱਸਦਾ, ਪੰਕਤੀ ਇੱਕ ਵੀਰ ਨੇ ਸੁਣਾਈ ਸੀ ਪਿੱਛੇ ਜੇ ਕਿ ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਉਹ ਸਹਿਜ ਵਾਲੀ ਗੱਲ ਆਊਗੀ ਜਦੋਂ ਤੁਸੀਂ ਸਿਮਰਨ ਕਰ ਲਿਆ, ਭਾਵੇਂ ਗਿਆਨੀ ਜੀ ਬਾਅਦ ਚ ਕਥਾ ਕਰਨ ਲੱਗ ਜਾਣਗੇ, ਉਹ ਸਹਿਜ ਵਿੱਚ ਤੁਸੀਂ ਕਥਾ ਸੁਣੀ ਤੇ ਅੰਦਰ ਅੰਦਰ ਬਿਲੋਇਆ ਜਾ ਸਕਦਾ ਸਹਿਜ ਵਿੱਚ। ਪਰ ਪਹਿਲਾਂ ਤੁਹਾਨੂੰ ਇੱਕ ਵਾਰੀ ਹਲੂਣਾ ਦੇਣਾ ਪੈਣਾ। ਇੱਕ ਵਾਰੀ ਹਲੂਣਾ ਦੇ ਕਰਕੇ ਜਿਹੜੀ ਕਾਈ ਕੋਈ ਜਿਹੜਾ ਕਚਰਾ ਜੰਮਿਆ ਹੋਇਆ ਨਾ ਅੰਦਰ ਹਉਮੈ ਦਾ, ਉਹ ਸਾਰਾ ਪੂਰੀ ਛੱਲ ਮਾਰ ਕੇ ਨਾ ਤੇ ਉਹ ਆਪਾਂ ਉਹਨੂੰ ਪਾਸੇ ਕਰ ਦਈਏ ਤੇ ਮਹਾਰਾਜ ਚਰਨਾਂ ਵਿੱਚ ਫਿਰ ਐਨ ਇਕਾਗਰ ਚਿੱਤ ਹੋ ਕਰਕੇ ਜੁੜਨ ਦੀ ਕੋਸ਼ਿਸ਼ ਕਰੀਏ। ਆਓ ਸਾਰੇ ਮਿਲ ਕਰਕੇ ਸਿਮਰਨ ਕਰੋ। ਵਾਹਿਗੁਰੂ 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 ਵਾਹਿਗੁਰੂ, ਜਪ ਲੋ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਸਾਰੇ ਹਾਜ਼ਰੀ ਲਵਾਓ ਜੀ, ਸਾਰੀ ਸੰਗਤ ਕਿਰਪਾ ਕਰੋ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ Waheguru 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 Waheguru
Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru Waheguru ਜੀ। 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 Waheguru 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 Waheguru.